ਜੋ ਕਿ ਅਗਲਾ ਪੜਾਅ ਕੀਤਾ। ਬਾਬਾ ਭਾਗ ਸਿੰਘ ਜੀ ਦਾ ਤਪ ਸਥਾਨ। ਤੇ ਨਵੀਂ ਬਿਲਡਿੰਗ, ਕਮਰੇ ਬਣ ਰਹੇ ਨੇ ਜੀ ਬਾਬਾ ਭਾਗ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਦਰਬਾਰ ਸਾਹਿਬ ਨਵਾਂ ਬਣਾਇਆ ਜੀ, ਸੰਤ ਬਾਬਾ ਭਾਗ ਸਿੰਘ ਜੀ ਤਪ ਸਥਾਨ ਗੁਰਦੁਆਰਾ ਸਾਹਿਬ।
ਨਗਰ ਮਨ ਕੋਲੇ ਇਹ ਰਾਜ ਨੇ, ਤੁਸੀਂ ਰਾਜ ਦੇ ਰਾਜੇ ਹੋ, ਤੁਹਾਨੂੰ ਪਤਾ ਨਹੀਂ ਸਾਡੇ ਰਾਜ ਦੇ ਵਿੱਚ ਕੀ ਹੋ ਰਿਹਾ। ਸਾਡੇ ਰਾਜ ਦੇ ਵਿੱਚ ਸ਼ੂਦਰ ਸ਼ੰਖ ਵਜਾਉਂਦੇ, ਧੋਤੀਆਂ ਪਾਉਂਦੇ, ਮੱਥੇ ਤਿਲਕਾਂ ਗਾਉਂਦੇ। ਕਹਿੰਦੇ ਇੱਕ ਰਵਿਦਾਸ ਨਾਮ ਦਾ ਭਗਤ ਤੇ ਉਹ ਸ਼ੂਦਰ ਜਮਾਤ ਦੇ ਤੇ ਸ਼ੰਖ ਵਜਾਉਂਦੇ, ਜਨੇਊ ਵੀ ਪਾ ਰੱਖਿਆ ਕਹਿੰਦੇ। ਤੇ ਬੜੇ ਸੁਧਾਰੇ ਖਾਲਸਾ ਜੀਓ, ਪਹਿਲੀ ਵਾਰ ਤੇ ਮਾਤਾ ਕਲਸ਼ਾ ਕੋਲੋਂ ਸ਼ਿਕਾਇਤ ਲੈ ਕੇ ਪਹੁੰਚ ਗਏ ਸੀ। ਤੇ ਹੁਣ ਪਰ ਮੇਰੇ ਪਰਵਰਦਿਗਾਰ, ਮੇਰੇ ਸਤਿਗੁਰੂ ਆਪਣੀ ਲੀਲਾ ਇਸੇ ਤਰ੍ਹਾਂ ਜਾਰੀ ਰੱਖਦੇ ਆ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਸੇ ਦਾ ਭੈ ਨਾ ਮੰਨਿਆ। ਕਹਿੰਦੇ ਇਸੇ ਤਰ੍ਹਾਂ ਸ਼ੰਖ ਵਜਾਉਂਦੇ ਰਹੇ, ਇਸੇ ਤਰ੍ਹਾਂ ਟੱਲੀਆਂ ਵਜਾਉਂਦੇ ਰਹੇ, ਪੂਜਾ ਕਰਦੇ ਰਹੇ। ਤੇ ਕਹਿੰਦੇ ਆਖਰਕਾਰ ਹੁਣ ਜਨੇਊ ਵੀ ਸਤਿਗੁਰਾਂ ਦੇ।
ਪਾ ਲਿਆ। ਤੇ ਜਦੋਂ ਜਨੇਊ ਪਾ ਲਿਆ ਨਾ, ਤੇ ਹੁਣ ਫੇਰ ਕਹਿੰਦੇ ਪੰਡਤਾਂ ਨੇ ਜਾ ਕੇ ਸ਼ਿਕਾਇਤ ਕਰ ਦਿੱਤੀ ਤੇ ਆਖਰਕਾਰ ਸਾਰੀ ਗੱਲ ਹੁਣ ਕਚਹਿਰੀ ਵਿੱਚ ਪੁੱਜ ਗਈ। ਕਹਿੰਦੇ ਹੁਣ ਭਰੇ ਦਰਬਾਰ ਦੇ ਵਿੱਚ ਇੱਕ ਬੰਦਾ ਰਾਜਾ ਨਾਗਰਮਲ ਬੈਠਾ। ਕਹਿੰਦੇ ਭਰੇ ਦਰਬਾਰ ਦੇ ਵਿੱਚ ਹੁਣ ਸਤਿਗੁਰੂ ਗੁਰੂ ਰਵਿਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਬੁਲਾ ਲਿਆ ਗਿਆ। ਜਦੋਂ ਬੁਲਾਇਆ ਤੇ ਪੁੱਛਿਆ ਗਿਆ ਪੰਡਤਾਂ ਵੱਲੋਂ, ਭਾਈ ਤੂੰ ਸ਼ੂਦਰ ਜਮਾਤ ਦਾ ਹੈ, ਤੇਰਾ ਕੰਮ ਹੈ ਜੋੜੇ ਗੰਢਣ ਦਾ, ਤੇ ਤੂੰ ਸਾਡੀਆਂ ਰੀਸਾਂ ਕਿਉਂ ਕਰਦਾ ਹੈ? ਤੇਰਾ ਕੰਮ ਹੈ ਜੋੜੇ ਗੰਢਣ ਦਾ, ਤੂੰ ਜੋੜੇ ਕਿਉਂ ਨਹੀਂ ਗੰਢਦਾ? ਤੂੰ ਸਾਡੀ ਤਰ੍ਹਾਂ ਸ਼ੰਖ ਵਜਾਉਂਦਾ ਹੈ। ਤੇ ਪੰਡਤਾਂ ਵਾਲੀਆਂ
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ,
ਪ੍ਰੇਮ ਦੀਆਂ ਪਾ ਅਗਲੇ ਪੜਾਅ ਤੇ ਪਹੁੰਚ ਚੁੱਕੇ ਆ ਜੀ ਭਗਤ ਰਵਿਦਾਸ ਜੀ ਦਾ ਨਗਰ ਕੀਰਤਨ ਲੈ ਕੇ।
ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੋ ਨਗਰ ਕੀਰਤਨ ਨੌਵੇਂ ਪੜਾਅ ਦੇ ਉੱਪਰ ਪਹੁੰਚ ਚੁੱਕਿਆ ਹੈ।
ਲੰਗਰ ਚੱਲ ਰਹੇ ਨੇ ਜੀ, ਜਲ ਜੀਰੇ ਦਾ ਲੰਗਰ।
ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਬੈਠਣ ਦੀ ਖੇਚਲਾ ਕਰਨਾ। ਸੋ ਇਸ ਪੜਾਅ ਦੇ ਉੱਪਰ ਸੰਗਤਾਂ ਵੱਲੋਂ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਬੀਬੀਆਂ ਮਾਤਾਵਾਂ ਨੂੰ ਬੇਨਤੀ ਹੈ ਕਿ ਇੱਥੋਂ ਆਪ ਢਾਡੀ ਜਥੇ ਦੇ ਪ੍ਰਸਤਾਵ ਸੁਣ ਕੇ ਉਸ ਤੋਂ ਬਾਅਦ ਦਰਬਾਰ ਸਾਹਿਬ ਪਹੁੰਚਣ ਦੀ ਖੇਚਲਾ ਕਰਨੀ, ਗੁਰੂ ਕਾ ਲੰਗਰ ਤਿਆਰ ਕਰਨਾ ਹੈ। ਦੁਬਾਰਾ ਫੇਰ ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਜਦੋਂ ਇੱਥੋਂ ਨਗਰ ਕੀਰਤਨ ਰਵਾਨਗੀ ਅਗਲੇ ਪੜਾਅ ਨੂੰ ਹੋਣੀ ਹੈ, ਇੱਥੋਂ ਹੀ ਬੀਬੀਆਂ ਕੁਝ ਸੰਗਤਾਂ ਦੇ ਤੌਰ ਤੇ ਗੁਰੂ ਕਾ ਲੰਗਰ ਤਿਆਰ ਕਰਨ ਲਈ ਪਹੁੰਚਣ ਦੀ ਖੇਚਲਾ ਕਰਿਓ, ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਜਾਣਾ, ਅਜੇ ਦੋ ਤਿੰਨ ਪੜਾਅ ਬਾਕੀ ਨੇ। ਸੋ ਬੇਨਤੀ ਕਰਦੇ ਹਾਂ ਕਿ ਬੀਬੀਆਂ ਮਾਈਆਂ ਇਸ ਪੜਾਅ ਤੋਂ ਬਾਅਦ ਲੰਗਰ ਤਿਆਰ ਕਰਨ ਲਈ ਦਰਬਾਰ ਸਾਹਿਬ ਜਾਣ ਦੀ ਖੇਚਲਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਥੋੜ੍ਹਾ ਜਿਹਾ ਲਿਕੁਇਡ ਟਾਈਪ ਹੈ ਨਾ, ਆਪਣਾ ਜੋ ਲੰਗਰ ਹੈ ਇੱਕ ਦੂਜੇ ਦੇ ਉੱਪਰ ਬਚਾਉਣ, ਆਪਣੇ ਉੱਪਰ ਪੈਣ ਤੋਂ ਬਚਾਅ ਕਰਨਾ ਵੀ। ਸੋ ਇਹ ਗੁਪਤਦਾਨ ਕਿਸੇ ਵੱਲੋਂ ਭੇਟਾ ਕੀਤੀ ਗਈ ਹੈ, ਵਾਹਿਗੁਰੂ ਆਪੀ ਜਾਣੀ ਜਾਣ ਨੇ ਤੇ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਸੋ ਹੁਣ ਇੱਥੇ ਇੱਕ ਆਪਣੇ ਢਾਡੀ ਜਥਾ ਕਾਕਾ ਲਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ, ਢਾਡੀ ਜਥਾ ਜਗਸੀਰ ਸਿੰਘ ਜੀ ਧੌਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤ ਰਵਿਦਾਸ ਜੀ ਦੀ ਫੋਟੋ ਲਾ ਕੇ ਜੀ ਗੱਡੀ ਤੇ, ਤੇ ਪਾਣੀ ਜਲ ਜੀਰੇ ਦਾ ਲੰਗਰ ਜੀ। ਹਰੇਕ ਪੜਾਅ ਤੇ ਲੰਗਰ ਲਾਇਆ ਹੋਇਆ ਜੀ, ਹਰੇਕ ਪੜਾਅ ਤੇ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਪਰਮ ਸੰਗਮਾਨੀ ਨੇ ਗੁਰੂ ਸਵਾਰੇ ਖਾਲਸਾ ਜੀ ਆਓ। ਕਹਿੰਦੀ ਸੀ ਚਮਾਰ
ਅਗਲੇ ਪੜਾਅ ਤੇ ਪਹੁੰਚ ਚੁੱਕੇ ਹਾਂ ਜੀ, ਸੰਤ ਬਾਬਾ ਭਾਗ ਸਿੰਘ ਜੀ ਤਪ ਸਥਾਨ।
ਕਹਿੰਦੀ ਸੀ ਚਮਾਰ ਦੁਨੀਆ, ਉਹ ਤਾਂ ਟੁੱਟਿਆ ਦਿਲਾਂ ਨੂੰ ਗੰਢਦਾ। ਕਹਿੰਦੀ ਸੀ ਚਮਾਰ ਦੁਨੀਆ, ਉਹ ਤਾਂ ਟੁੱਟਿਆ ਦਿਲਾਂ ਨੂੰ ਸੀ ਗੰਢਦਾ। ਕਹਿੰਦੀ ਸੀ ਚਮਾਰ ਦੁਨੀਆ, ਉਹ ਤਾਂ ਟੁੱਟਿਆ ਦਿਲਾਂ ਨੂੰ ਸੀ ਗੰਢਦਾ। ਕਹਿੰਦੀ ਸੀ ਚਮਾਰ ਦੁਨੀਆ,
ਨੂੰ ਸੀ ਗੰਢਦਾ। ਕਹਿੰਦੀ ਸੀ ਚਮਾਰ ਦੁਨੀਆ, ਉਹ ਤਾਂ ਟੁੱਟਿਆ ਦਿਲਾਂ ਨੂੰ ਸੀ ਗੰਢਦਾ। ਕਹਿੰਦੀ ਸੀ ਚਮਾਰ ਦੁਨੀਆ,
ਉਹ ਤਾਂ ਟੁੱਟਿਆ ਦਿਲਾਂ ਨੂੰ ਸੀ ਗੰਢਦਾ। ਕਹਿੰਦੀ ਸੀ ਚਮਾਰ ਦੁਨੀਆ, ਉਹ ਤਾਂ ਟੁੱਟਿਆ ਦਿਲਾਂ ਨੂੰ ਸੀ ਗੰਢਦਾ। ਕਹਿੰਦੀ ਸੀ ਚਮਾਰ ਦੁਨੀਆ। ਬੋਲੇ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਕੀਰਤਨ ਆਪਣੇ 10ਵੇਂ ਪੜਾਅ ਦੇ ਉੱਪਰ ਪਹੁੰਚ ਚੁੱਕਿਆ ਜੀ, ਤੇ ਇਸ ਪੜਾਅ ਦੇ ਉੱਪਰ ਬਾਬਾ ਭਰਪੂਰ ਸਿੰਘ ਜੀ ਕੀਰਤਨ ਕਰਨਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਕੀਰਤਨ ਸਰਵਣ ਕਰਨ ਦੀ ਕੋਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬਾਬਾ ਭਾਗ ਸਿੰਘ ਜੀ ਦੀ ਹਵੇਲੀ ਕੋਲ ਪਹੁੰਚ ਚੁੱਕੇ ਹਾਂ ਜੀ, ਜਿੱਥੇ ਰਿਹਾਇਸ਼ ਸੀ ਉਹਨਾਂ ਦੀ ਬਾਬਾ ਜੀ ਦੀ।
ਬਹੁਤ ਹੀ ਸੁਹਾਗਾ ਸਮਾਂ।
ਸੰਤ ਬਾਬਾ ਭਾਗ ਸਿੰਘ ਜੀ ਮਹਾਰਾਜ ਘਨੌਰ ਕਲਾਂ ਵਾਲੇ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਆਗਮਨ ਦਿਹਾੜੇ ਦੇ ਸੰਬੰਧ ਦੇ ਵਿੱਚ ਕੱਲ੍ਹ ਰੋਜ਼ ਤੋਂ ਅਖੰਡ ਜਾਪ ਚੱਲ ਰਹੇ ਹਨ। ਅੱਜ ਮੱਧ ਹੈ, ਮੱਧ ਦੇ ਸਮੇਂ ਅੰਮ੍ਰਿਤ ਵੇਲੇ ਤੋਂ ਨਗਰ ਕੀਰਤਨ ਦੀ ਰਵਾਨਗੀ ਹੋਈ ਹੈ। ਆਪ ਸਭ ਸੰਗਤਾਂ ਪੜਾਅ ਦਰ ਪੜਾਅ ਹੁੰਦੇ ਹੋਏ ਸਤਿਗੁਰਾਂ ਦੇ ਬਕਸੇ ਭੰਡਾਰੇ ਤੋਂ ਲੰਗਰ ਭੰਡਾਰੇ ਛਕਦੇ ਹੋਏ ਆ ਧੰਨ ਧੰਨ ਬ੍ਰਹਮਲੀਨ ਬ੍ਰਹਮ ਗਿਆਨੀ ਸੰਤ ਮਹਾਂਪੁਰਖ ਸੰਤ ਬਾਬਾ ਭਾਗ ਸਿੰਘ ਜੀ ਦੇ ਜਨਮ ਸਥਾਨ ਤੇ ਪਹੁੰਚ ਚੁੱਕੇ ਆ। ਆਓ 5-7 ਮਿੰਟ ਆਪਾਂ ਗੁਰਾਂ ਦੇ ਗੁਣਾਂ ਨੂੰ ਗਾਉਣਾ ਹੈ। ਸਾਰੇ ਸੰਗਤ ਨੇ ਪਿਆਰ ਦੇ ਨਾਲ ਗੁਰੂ ਦੀ ਬਾਣੀ ਦਾ ਆਨੰਦ ਮਾਣਨਾ ਜੀ।
ਹਰੇਕ ਪੜਾਅ ਦੇ ਉੱਤੇ ਜੀ, ਹਰੇਕ ਪੜਾਅ ਦੇ ਉੱਪਰ ਲੰਗਰ ਲਾਏ ਹੋਏ ਨੇ ਜੀ। ਸੰਗਤ ਬਹੁਤ ਸੇਵਾ ਕਰ ਰਹੀ ਹੈ ਜੀ। ਕਿਤੇ ਸਮੋਸਿਆਂ ਦਾ, ਕਿਤੇ ਮਿੱਠੇ ਦਾ, ਕਿਤੇ ਹਰੇਕ ਚੀਜ਼ ਦਾ ਲੰਗਰ ਲਾਇਆ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ, ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ। ਗੁਣ ਗਾਵਾਂ ਉਹਦੇ ਨਾਮ ਦੇ ਜਿਹੜਾ
ਟੁੱਟਿਆਂ ਦੀ ਰਾਹ ਨੂੰ ਜੋੜੇ, ਗੁਣ ਗਾਵਾਂ ਉਹਦੇ ਨਾਮ ਦੇ ਜਿਹੜਾ ਟੁੱਟਿਆਂ ਦੇ ਰਾਹ ਨੂੰ ਜੋੜੇ, ਗੁਣ ਗਾਵਾਂ ਉਹਦੇ ਨਾਮ ਦੇ ਜਿਹੜਾ ਟੁੱਟਿਆਂ ਦੇ ਰਾਹ ਨੂੰ ਜੋੜੇ, ਗੁਣ ਗਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਬਾਬਾ ਭਰਪੂਰ ਸਿੰਘ ਜੀ ਦਾ। ਤੇ ਆਪਣਾ ਜੋ ਨਗਰ ਕੀਰਤਨ ਹੈ ਆਪਣੇ ਲਾਸਟ ਪੜਾਅ ਦੇ ਉੱਪਰ ਪਹੁੰਚ ਚੁੱਕਿਆ ਹੈਗਾ। ਸੋ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਜਗ੍ਹਾ ਮਿਲਦੀ ਆ ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰਿਓ ਜੀ। ਤੇ ਹੁਣ ਆਪਣੇ ਢਾਡੀ ਜਥਾ ਸਰਦਾਰ ਜਗਸੀਰ ਸਿੰਘ ਜੀ ਧੌਲਾ ਸੰਗਤਾਂ ਨੂੰ ਦੋ ਕਵਿਤਾ ਸੁਣਾ ਕੇ ਨਿਹਾਲ ਕਰਨਗੇ।
ਮੈਨੂੰ ਕਹਿੰਦਾ ਤੂੰ ਮੂਹਰੇ ਦਾ ਹੋਰ ਹੁਣ
ਹੁਣ ਬਾਬਾ ਭਰਪੂਰ ਸਿੰਘ ਜੀ ਆਪਣੇ ਪੰਜ ਪਿਆਰਿਆਂ ਦਾ ਸਨਮਾਨ ਕਰਨਗੇ। ਸੋ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਕਿ
ਕਿਵੇਂ ਰਹਿਣਾ ਨਹੀਂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਲਾਸਟ ਪੜਾਅ ਤੇ ਪਹੁੰਚ ਚੁੱਕਿਆ ਜੀ ਦਰਵਾਜ਼ੇ ਕੋਲੇ।
ਜੋ ਮੇਰੇ ਘੜੀਆਂ ਸਤਸੰਗ ਦੀਆਂ, ਕਰਮਾਂ ਵਿੱਚ ਲਿਖ ਦਿਓ ਮੇਰੇ, ਕਰਮਾਂ ਵਿੱਚ ਲਿਖ ਦਿਓ ਮੇਰੇ ਘੜੀਆਂ ਸਤਸੰਗ ਦੀਆਂ, ਕਰਮਾਂ ਵਿੱਚ ਲਿਖ ਦਿਓ ਮੇਰੇ ਘੜੀਆਂ ਸਤਸੰਗ ਦੀਆਂ, ਕਰਮਾਂ ਵਿੱਚ ਲਿਖ ਦਿਓ ਮੇਰੇ।
ਮਨਜ਼ੂਰ ਤੇਰੇ ਸੇਵਕਾਂ ਦੀ ਸੇਵਾ, ਕਰ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ। ਮਨਜ਼ੂਰ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਸੇਵਕਾਂ ਦੀ ਸੇਵਾ। ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ। ਗੁਰੂ ਰਵਿਦਾਸ ਤੇਰੀ ਜੈ ਜੈਕਾਰ, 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 ਜੈ ਜੈਕਾਰ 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 ਤੇਰੀ ਜੈ ਜੈਕਾਰ। ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ। ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ ਸਾਨੂੰ।
ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ।
ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ।
ਬਾਬਾ ਜੀ ਐਸਾ ਸਮਾਂ ਫੇਰ ਵੀ ਮਿਲੇ, ਬਾਬਾ ਬਾਬਾ ਜੀ ਐਸਾ ਸਮਾਂ ਫੇਰ ਵੀ ਮਿਲੇ।
ਬਾਬਾ ਬਾਬਾ ਜੀ ਐਸਾ ਸਮਾਂ ਫੇਰ ਵੀ ਮਿਲੇ, ਬਾਬਾ ਬਾਬਾ ਜੀ ਐਸਾ ਸਮਾਂ ਫੇਰ ਵੀ ਮਿਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੇ ਆਗੇ ਅਰਦਾਸ।
ਮਾਰੀ ਜੀਉ ਪਿੰਡ ਕਹੋ ਨਾਨਕ ਸਭ ਕੋਈ ਨਾਉ ਨ ਜਾਣੇ ਮੇਰਾ। ਵਾਹਿਗੁਰੂ ਜੀ ਵਾਹਿਗੁਰੂ। ਅਰਦਾਸ। ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ। ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਵੇ ਸੁਹਾਏ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਉ ਦੇ ਆਵੈ ਧਾਇ, ਸਭ ਥਾਈ ਵੇਸਾਏ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਵੇਸਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਰ ਜੀ ਕਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਆਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਬਣ ਕੇ ਸਕਿਆ, ਦੇਗ ਚਲਾਈ ਤੇਗ ਵਾਰੀ ਦੇ ਕਿਰਨ ਕੀਤਾ। ਤਿਨਾਂ ਹੀ ਪਿਆਰਿਆਂ ਚੌਰਿਆਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰੇ ਨਾਲ ਚਿਣਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ।
ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੇ ਚਿਤਾਵਲ ਕਾ ਸਦਕਾ ਸੁ ਹੋਵੈ, ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਰ ਚਰੈ ਦੇਖ ਕੇ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸੁਹਾਏ। ਖਾਲਸੇ ਜੀ ਕੇ ਬੋਲ ਵਾਲੇ ਬੋਲੋ ਜੀ। ਆਪ ਜੀ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗਾ ਟਲ, ਧਰਮ ਕਾ ਜੈਕਾਰ ਹੋਵੇ। ਖਾਲਸੇ ਜੀ ਕੇ ਬੋਲ ਵਾਲੇ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮੱਤ ਕਰਦੇ ਰੱਖ ਕੇ ਆਵੇ ਗੁਰੂ। ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਸਮੁੱਚੇ ਖਾਲਸੇ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਜੁਗੋ ਜੁਗ ਅਟਲ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ ਨਿਮਖ ਏਕ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕਾਂ ਦੇ ਅਨੁਸਾਰ ਸ਼੍ਰੋਮਣੀ ਭਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ ਸਮੂਹ ਸੰਗਤਾਂ ਵੱਲੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਪਾਲਕੀ ਦੇ ਸਮੇਤ ਸਤਿਗੁਰ ਸੱਚੇ ਪਾਤਸ਼ਾਹ ਜੀਓ, ਆਪ ਜੀ ਸੱਚੇ ਪਾਤਸ਼ਾਹ ਜੀਓ ਪਿੰਡ ਦੀਆਂ ਪਰਿਕਰਮਾ ਕਰਕੇ ਆਪਣੇ ਪਾਵਨ ਪਵਿੱਤਰ ਸਥਾਨਾਂ ਤੇ ਪਹੁੰਚੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਆਪ ਜੀ ਦੀਆਂ ਸੇਵਾਵਾਂ ਲਈਆਂ ਹਨ, ਸਭਨਾਂ ਦੀਆਂ ਸੇਵਾਵਾਂ ਪ੍ਰਵਾਨ ਕਰਨੀਆਂ ਜੀ, ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਜੋ ਜੋ ਵੀ ਸੇਵਾ ਸੇਵਾਦਾਰਾਂ ਨੇ ਕੀਤੀਆਂ ਨੇ, ਸਭਨਾਂ ਦੀਆਂ ਸੇਵਾਵਾਂ ਆਪ ਜੀ ਨੇ ਦਰ ਤੇ ਪ੍ਰਵਾਨ ਕਰਨੀਆਂ। ਸਰੀਰਾਂ ਨੂੰ ਦੇਹ ਰੋਗਤਾ ਬਖਸ਼ਿਸ਼ ਕਰਨੀ, ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਵੱਧ ਕਰਕੇ ਸੱਚੇ ਪਾਤਸ਼ਾਹ ਜੀ ਉਹ ਪਾਵਨ ਦਰਬਾਰ ਦੇ ਸੱਚੇ ਪਾਤਸ਼ਾਹ ਜੀ ਵਿੱਚ ਜੁੜਨ ਦੀ ਸਮਰੱਥਾ ਬਖਸ਼ਿਸ਼ ਕਰਨੀ। ਆਪ ਜੀ ਨੇ ਪੰਜਾਂ ਪਿਆਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਰੱਖਣਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸੱਚੇ ਪਾਤਸ਼ਾਹ ਜੀਓ ਨਿਰਵਿਘਨਤਾ ਸਹਿਤ ਪੂਰਤਾਈਆਂ ਬਖਸ਼ਿਸ਼ ਕੀਤੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਜੋ ਜੋ ਵੀ ਸੰਗਤਾਂ ਦੀਆਂ ਭਾਵਨਾ ਹਨ ਸੱਚੇ ਪਾਤਸ਼ਾਹ ਜੀਓ, ਸੋ ਭਾਵਨਾ ਆਪ ਜੀ ਨੇ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਐਸ ਵੇਲੇ ਸੱਚੇ ਪਾਤਸ਼ਾਹ ਜੀ ਆਪ ਆਪਣੇ ਪਾਵਨ ਪਵਿੱਤਰ ਸਥਾਨਾਂ ਤੇ ਸੱਚੇ ਪਾਤਸ਼ਾਹ ਸੱਚਖੰਡ ਵਿਖੇ ਜਾ ਕੇ ਆਰਾਮ ਕਰਨਾ ਹੈ। ਸਮੂਹ ਸੰਗਤਾਂ ਨੂੰ ਛੁੱਟੀਆਂ ਬਖਸ਼ਿਸ਼ ਕਰਨੀਆਂ, ਖੁਸ਼ੀਆਂ ਬਖਸ਼ਿਸ਼ ਕਰਨੀਆਂ। ਸੱਚੇ ਪਾਤਸ਼ਾਹ ਸਹੀ ਪਿਆਰਿਆਂ ਦੇ ਮੇਲ ਕਰਾਓ, ਜਿਨ੍ਹਾਂ ਮਿਲਿਆ ਤੇਰਾ ਨਾਮ ਤਦ ਆਪੇ ਨਾਨਕ।
ਚੜ੍ਹਦੀ ਕਲਾ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬਾਬਾ ਜੀ, ਇਹ ਬਾਬਾ ਜੀ, ਬਾਬਾ ਜੀ,
ਬਾਬਾ ਜੀ, ਬਾਬਾ ਜੀ ਫੜ ਲਓ। ਕੋਈ ਨਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕੀ ਚੱਕਰ ਪੈ ਗਿਆ?
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਧੰਨ ਸ੍ਰੀ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਮੇਰੇ ਭੈਣ ਭਰਾਵਾਂ ਨੇ ਜਾਂ ਮਾਤਾਵਾਂ ਨੇ ਇਸ ਨਗਰ ਕੀਰਤਨ ਦੀ ਪਰਿਕਰਮਾ ਦੇ ਵਿੱਚ ਆਪਣਾ ਸਮੇਂ ਤੋਂ ਸਮਾਂ ਕੱਢ ਕੇ ਆਏ ਹੋ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਸਾਰੇ ਹੀ ਜਿੰਨੇ ਵੀ ਸੇਵਾਦਾਰ, ਜਿਨ੍ਹਾਂ ਨੇ ਵੀ ਜਿੱਥੇ ਜਿੱਥੇ ਵੀ ਸੇਵਾ ਦੀ ਡਿਊਟੀ ਨਿਭਾਈ ਹੈ, ਆਪਣੀ ਤਨ ਮਨ ਦੇ ਨਾਲ ਮਨੋਕਾਮਨਾ ਰੱਖ ਕੇ ਵਾਹਿਗੁਰੂ ਉਹਨਾਂ ਦੀ ਹਰ ਇੱਕ ਮੁਰਾਦ ਪੂਰੀ ਕਰੇ।
ਲਓ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚੱਲੇ ਗਏ ਆਪਣੇ ਸੁੱਖਾਸਨ। ਤੇ ਹੁਣ ਆਪਾਂ ਪਾਲਕੀ ਸਾਹਿਬ ਜਾਂਦੇ ਹਾਂ ਕੱਢਣ ਜੀ ਗੁਰਦੁਆਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹ, ਸਤਨਾਮ ਸ੍ਰੀ ਵਾਹਿਗੁਰੂ। ਓਕੇ ਜੀ, ਸਾਰਿਆਂ ਦਾ ਧੰਨਵਾਦ ਜੀ।